ਸੋ ਇਸ ਟਾਈਮ ਮੈਂ ਰਮਦਾਸ ਦੇ ਵਿੱਚ ਮੌਜੂਦ ਹਾਂ। ਰਮਦਾਸ ਦੇ ਵਿੱਚ ਇੱਕ ਨਹੀਂ ਬਲਕਿ ਪੰਜ ਪੰਜ ਬੰਨ ਟੁੱਟੇ ਨੇ, ਜਿਸ ਤੋਂ ਬਾਅਦ ਸਿਰਫ ਕੱਲਾ ਰਮਦਾਸ ਹੀ ਪ੍ਰਭਾਵਿਤ ਨਹੀਂ ਹੋਇਆ ਬਲਕਿ ਅਜਨਾਲਾ ਵੀ ਡੁੱਬਣ ਦਾ ਕਾਰਨ ਹੀ ਇਹੀ ਬੰਨ ਨੇ। ਸੋ ਅੰਕਲ ਜੀ ਹੁਣੀ ਹੈਗੇ ਨੇ ਮੇਰੇ ਨਾਲ, ਬਹੁਤ ਤਕਲੀਫ ਦੇ ਵਿੱਚ ਨੇ, ਬੜੀਆਂ ਪ੍ਰੋਬਲਮਸ ਫੇਸ ਕਰ ਰਹੇ ਨੇ। ਜ਼ਰੂਰ ਆਪਣੀ ਜਿਹੜੀ ਵੀ ਤੁਸੀਂ ਪ੍ਰੋਬਲਮ ਫੇਸ ਕਰ ਰਹੇ ਹੋ, ਇੱਕ ਵਾਰ ਜ਼ਰੂਰ ਦੱਸੋ ਦਰਸ਼ਕਾਂ ਨੂੰ ਵੀ, ਲੋਕਾਂ ਨੂੰ ਵੀ, ਤਾਂ ਕਿ ਤੁਹਾਡੀ ਹੈਲਪ ਕਰ ਸਕੇ ਕੋਈ।
ਸਰ ਵੇਖੋ, ਸਾਡੀ ਅੱਜ ਤੱਕ ਕਿਸੇ ਸਰਕਾਰ ਦੇ ਬੰਦੇ ਨੇ ਆਣ ਕੇ ਹੈਲਪ ਨਹੀਂ ਕੀਤੀ।
ਹੂੰ
ਅਸੀਂ ਲੋਕ ਇੱਥੋਂ ਲੱਗ ਕੇ ਜਾਂ ਪਿੰਡਾਂ ਦੇ ਲਾ ਲਓ ਜਾਂ ਸਾਡੀ ਆ ਹੁਣ ਆਣ ਕੇ ਵਿਚਾਰੇ ਲੋਕਾਂ ਨੇ, ਸੰਸਥਾ ਨੇ ਆਣ ਕੇ ਕੀਤੀ ਹੈ ਸਾਡੀ।
ਹੂੰ
ਅੱਜ ਮੰਤਰੀ ਸਾਹਿਬ ਆਏ ਨੇ, ਆਏ ਕਾਹਦੇ ਵੀ ਜਦੋਂ ਅਸੀਂ ਡੁੱਬ ਹੀ ਗਏ ਹਾਂ, ਸਾਰਾ ਸਾਡਾ ਨੁਕਸਾਨ ਹੋ ਗਿਆ, ਤੇ ਅੱਜ ਆਇਆਂ ਨੂੰ ਅਸੀਂ ਕੀ ਕਰੀਏ ਦੱਸੋ ਇਹਨਾਂ ਨੂੰ। ਤੁਸੀਂ ਇਹ ਸਿਆਣੇ ਜੇ ਵੀ ਅੱਜ ਆਣ ਕੇ ਫੋਟੋਆਂ ਖਿਚਾ ਕੇ ਇੱਥੇ ਪੁਲ ਤੇ ਤੇ ਸਾਰਾ ਦਾ ਸਾਰਾ ਸਾਡੇ ਜੀਆਂ ਤੱਕ ਡੁੱਬਣ ਤੱਕ ਹੋ ਗਿਆ ਜੀ।
ਹੂੰ
ਕਿਸੇ ਦੀ ਕਣਕ ਨਹੀਂ ਰਹੀ, ਕਿਸੇ ਦਾ ਝੋਨਾ ਨਹੀਂ ਰਿਹਾ, ਕਿਸੇ ਦੇ ਡੰਗਰ ਨਹੀਂ ਰਹੇ।
ਅੱਛਾ, ਤੁਹਾਡਾ ਸਾਰੇ ਪਿੰਡ ਦੇ ਨਾਲ ਲੱਗਦੇ ਬੰਨ ਨੇ, ਹਨਾ?
ਹਾਂ ਜੀ, ਪੰਜ ਬੰਨ ਟੁੱਟੇ ਆ, ਪੰਜ ਬੰਨ ਤੇ ਗੌਰਮੈਂਟ ਦੀ ਨਲਾਇਕੀ ਨਾਲ ਟੁੱਟੇ ਨੇ।
ਹੂੰ ਕੀ ਕੀ ਤੁਸੀਂ ਮੰਨਦੇ ਹੋ ਕਿ ਇਹਦਾ ਕੀ ਹੱਲ ਕੀ ਹੋ ਸਕਦਾ ਹੁਣ?
ਹਾਲੇ ਦਾ ਇਹੋ ਹੀ ਆ ਜੀ, ਜਿੰਨੀ ਡਰੇਨ ਆ ਇਹ ਡਰੇਨ ਦੀ ਡਰੇਨ ਕੱਢੀ ਜਾਵੇ। ਕੋਈ ਇੱਕ ਇਹ ਪੁਲ ਆ ਇੱਥੇ ਸਿੰਘਪੁਰਾ ਪਿੰਡ ਹੈ ਗਾੜੀ ਗੁਰਦਾਸਪੁਰ ਚ ਪੈਂਦਾ, ਉਹ ਉਹ ਉੱਤੋਂ ਦੀ ਨਹਿਰ ਲੰਘਦੀ ਆ, ਥੱਲੇ ਪੁ- ਉੱਤੋਂ ਦੀ ਇਹ ਡਰੇਨ ਆ।
ਹੂੰ ਹੂੰ
ਉਹ ਜਦੋਂ ਉਹਦੇ ਵਿੱਚ ਬੂਟੀ ਫਸਦੀ ਆ, ਉਹ ਪਿੱਛੇ ਪਾਣੀ ਦੀ ਡਾਫ ਲੱਗ ਜਾਂਦੀ ਆ ਜੀ, ਉਹ ਫਿਰ ਸਾਰਾ ਪਾਣੀ ਦਾ ਲੈਵਲ ਟੁੱਟ ਕੇ ਤੇ ਨੂੰ ਹੋ ਜਾਂਦਾ। ਅਜਨਾਲੇ ਤੱਕ ਗਾਂਹ ਜਾ ਕੇ ਤੁਸੀਂ ਦੂਰ ਤੱਕ ਜਾ ਕੇ ਵੇਖੋ ਵੀ ਕਿਹਦੀ ਕਿਹਦੀ ਤੱਕ ਇਹਨੇ ਨੁਕਸਾਨ ਕੀਤਾ, ਸਿਰਫ ਇੱਕ ਗੌਰਮੈਂਟ ਦੀ ਨਲਾਇਕੀ ਕਰਕੇ।
ਸੋ ਗਵਰਨਮੈਂਟ ਨੂੰ ਅਪੀਲ ਕੀਤੀ ਹੈ ਤੁਸੀਂ?
ਬਹੁਤ ਵਾਰੀ ਜੀ।
ਹੂੰ
ਮੈਡਮ, ਕੋਈ ਪ੍ਰਸ਼ਾਸਨ ਆਇਆ ਨਹੀਂ ਆਏ ਅੱਜ ਆਪਣੇ
ਆਇਆ ਹੀ ਕੋਈ ਨਹੀਂ ਜੀ ਇੱਥੇ, ਆਇਆ ਹੀ
ਆ ਜਾਓ ਭਾਜੀ, ਅੱਗੇ ਆ ਜਾਓ, ਅੱਗੇ ਆ
ਧਾਲੀਵਾਲ ਸਾਹਿਬ ਆਏ ਆ।
ਕੋਈ ਨਹੀਂ।
ਜਾਓ ਭਾਜੀ, ਅੱਗੇ ਆ ਜਾਓ।
ਥੋੜੇ ਨਾਲ ਸਾਡੇ ਹੁੰਦੇ ਨੇ, ਥੋੜੇ ਚਮਚੇ ਚਮਚੇ ਹੁੰਦੇ ਆ, ਉਹ ਲੈ ਗਏ ਆ ਟਰੈਕਟਰ ਭਜਾ ਕੇ ਵੀ ਕਿਸੇ ਬੰਦੇ ਨੇ ਗੱਲ ਕਰ ਦੇਣੀ ਜੇ।
ਹੁਣੇ ਆਏ ਸੀ ਇੱਥੇ, ਅੱਕ ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਅੱਜ ਚੇਤਾ ਆ ਗਿਆ ਇੱਥੇ ਆਉਣ ਦਾ, ਤੇ ਟਰੈਕਟਰ ਭਜਾ ਕੇ ਲੈ ਗਏ ਆ।
ਠੀਕ ਹੈ ਜੀ, ਹਾਂਜੀ, ਬਸ ਇੰਨੀ ਗੱਲ ਸੁਣੀ ਆ, ਉਹਨਾਂ ਪਾਇਆ ਗੇਰ ਤੇ ਗਾਂਹ ਗਏ ਆ। ਕਿਸੇ ਨੇ ਕੋਈ ਨਹੀਂ ਪੁੱਛਿਆ, ਬਸ ਵੇਖ ਕੇ ਚੱਲ ਗਏ ਆ। ਮੈਂ ਇਹਨੂੰ ਤਾਂ ਅਸੀਂ ਰੋਜ਼ ਹੀ ਵੇਖਣ ਡਏ, ਅੱਜ ਪੰਦਰਾਂ ਦਿਨ ਹੋ ਗਏ ਸਾਡੇ ਕੋਈ ਨਹੀਂ ਉੱਪੜਿਆ। ਆਂਦੇ ਪਾਣੀ ਬੜਾ ਵਾ, ਮੈਂ ਪਾਣੀ ਸਾਨੂੰ ਵੀ ਦੇ ਦਾਂ, ਮੈਂ ਸਾਡੇ ਇੰਨੇ ਭੈਣ ਭਰਾ ਸਾਨੂੰ ਰਸਤ ਪਹੁੰਚਾਉਣੇ, ਕੋਈ ਪਾਣੀ ਪਹੁੰਚਾਉਂਦਾ ਕੋਈ ਤਾਂ ਮੈਂ ਵਿੱਚੋਂ ਦੀ ਉਹਦੇ ਡੁੱਬੇ ਨਹੀਂ, ਮੈਂ ਤੁਸੀਂ ਪਾਣੀ ਕਿਸ ਤਰ੍ਹਾਂ ਡੁੱਬ ਚੱਲੇ ਜੀ।
ਆਮ ਪ੍ਰਾਈਵੇਟ ਲੋਕ ਜੀ, ਪ੍ਰਾਈਵੇਟ ਲੋਕ ਆਣ ਕੇ ਸਾਡੀ ਬਾਂਹ ਫੜੀ ਹੈ, ਕਿਸੇ ਸਰਕਾਰ ਦੇ ਬੰਦੇ ਨਹੀਂ ਜੀ ਫੜੀ।
ਹਾਂਜੀ,
ਅੱਜ ਆਣ ਕੇ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਜੀ, ਅੱਜ ਕਿੰਨੇ ਦਿਨ ਹੋ ਗਏ ਪਾਣੀ ਟੁੱਟੇ ਨੂੰ ਤੁਸੀਂ?
ਪਾਣੀ ਸਾਡੇ ਪਿੰਡ ਦਾ ਮੈਡਮ ਦੂਜਾ ਰੋਟੀ ਤੋਂ ਬੰਦਾ ਗੁਜ਼ਾਰਾ ਕਰ ਸਕਦਾ, ਕੋਈ ਹੋਰ ਸਵੇਰ ਦੀ ਖਾਧੀ ਸਵੇਰੇ ਖਾ ਲਾਂਗੇ ਫੇਰ। ਬਾਕੀ ਪਾਣੀ ਹੁਣ ਪਾਣੀ ਸਾਡੇ ਸਾਰਾ ਗੰਦਾ ਹੋ ਗਿਆ ਪਿੰਡ ਦਾ।
ਸੋ ਇੱਕ ਵਾਰੀ ਤਸਵੀਰਾਂ ਦਿਖਾ ਸਕਦੇ ਹਾਂ ਆਪਾਂ ਇੱਥੋਂ ਨਜ਼ਦੀਕ ਦਾ ਕੋਈ, ਅਗਰ ਤੁਸੀਂ ਕਹੋ ਕਿ?
ਮੈਡਮ ਇੱਥੇ ਜਾ ਕੇ ਨਾ ਤੁਹਾਨੂੰ ਆਹ ਸਾਹਮਣੇ ਪਾਣੀ ਦਿਖ ਪੈਣਾ ਜੇ ਲਿਸ਼ਕਦਾ ਜਿੱਧਰੋਂ ਆਉਣ ਡਿਆ ਨਾ ਸਾਡੇ ਆਹ ਇੱਥੇ ਇੱਥੇ ਗਾੜੀ ਚੱਲ ਜਾਓ ਤੁਹਾਨੂੰ ਸਾਰਾ।
ਹਾਂਜੀ।
ਵੈਸੇ ਇੱਥੋਂ ਥੋੜਾ ਹੀ ਅੱਗੇ ਜਾਣ ਦੀ ਜ਼ਰੂਰਤ
ਇੱਥੇ ਹੁਣ ਵੇਖੋ
ਹਾਂਜੀ ਹਾਂਜੀ,
ਆ,
ਥੋੜੀ ਜ਼ਰੂਰ
ਬਾਕੀ ਥੋੜਾ ਰਸਤਾ ਕੱਚਾ ਵਾ, ਮਤਲਬ
ਪੈਦਲ ਜਾਣਾ ਪੈਣਾ, ਰਸਤਾ ਕੱਚਾ ਆ।
ਤੁਰ ਕੇ ਜਾਣਾ ਪਏਗਾ।
ਚੱਪਲ ਚੱਪਲ ਲਾ ਕੇ ਬਚਾ ਸਕਦੇ ਹੋ, ਕੋਈ ਚੱਕਰ ਨਹੀਂ।
ਆ ਥੋੜਾ ਹੀ ਇੱਥੋਂ ਤਿੰਨ ਚਾਰ ਕਿੱਲੇ ਹੀ ਆ, ਅੱਗੇ ਜਾ ਕੇ
ਹੂੰ।
ਥੋੜੀ ਦੂਰ
ਘੱਟ ਹੋਇਆ।
ਤੁਸੀਂ ਜਾ ਕੇ ਮਾੜਾ ਜਿਹਾ ਕਵਰ ਕਰੋ ਤੇ ਬਹੁਤ ਮਿਹਰਬਾਨੀ ਤੁਹਾਡੀ, ਕਿਉਂਕਿ ਪਹਿਲਾ ਚੈਨਲ ਆਇਆ ਸਾਡੇ ਤੱਕ ਕੋਈ ਨਹੀਂ ਪਰਾਈ ਗਏ, ਕਿਸੇ ਨੇ ਨਹੀਂ ਸਾਡੇ ਤੱਕ ਪਹੁੰਚ ਕੀਤੀ।
ਆ ਸੱਕੀ ਦਾ ਸਾਰਾ ਪਾਣੀ ਇੱਧਰ ਜਾ ਰਿਹਾ, ਅਜੇ ਵੀ ਜਾ ਰਿਹਾ।
ਕੋਈ ਚੈਨਲ ਵਾਲਾ ਵੀ ਨਹੀਂ ਆਇਆ ਨਾ।
ਅੱਛਾ ਜੀ। ਇਹ ਬਹੁਤ ਡੂੰਘਾਈ ਦੇ ਵਿੱਚ ਪੈਂਦਾ। ਅਸੀਂ ਬਾਹਰ ਖੜੇ ਸੀ, ਸਾਨੂੰ ਅੰਕਲ ਜੀ ਲੈ ਕੇ ਆਏ, ਕਹਿੰਦੇ ਕਿ ਇੱਧਰ ਵੀ ਬਹੁਤ ਜ਼ਿਆਦਾ ਪਾਣੀ ਇਕੱਠਾ ਹੋਇਆ, ਬਹੁਤ ਨੁਕਸਾਨ ਹੋਇਆ।
ਮੈਡਮ ਸਾਨੂੰ ਦੋ ਬੰਨੇ ਸਾਨੂੰ ਦੋ ਬੰਨੇ ਮਾਰ ਪੈਣ ਡਈ ਪਈ ਆ। ਇੱਕ ਤੇ ਆ ਡਰੇਨ ਚਲੋ ਮਾਰਨ ਡਈ ਆ, ਜੇ ਇਹ ਵੱਜ ਗਈ ਨੇ ਉਧਰੋਂ ਫੇਰ ਸਾਡੇ ਨੂੰ ਫੇਰ ਤੁਰ ਪੈਣਾ ਵਾ ਸੱਕੀ ਨੇ।
ਹੂੰ
ਪਿੱਛੇ ਵੇਖਿਆ, ਪਿੱਛੋਂ ਇੱਕ ਆਉਂਦੀ ਗਾੜੀ, ਦੋ ਹੋ ਜਾਂਦੀਆਂ ਪੁਲ ਤੋਂ, ਉਹ ਵੀ ਪਾਣੀ ਅਜੇ ਤੱਕ ਸਾਡੇ ਇੱਧਰ ਹੀ ਆਉਣ ਡਿਆ ਵਾ। ਵੀ ਇਹ ਧਾਲੀਵਾਲ ਸਾਹਿਬ ਇੱਕੀ ਚ ਆਏ ਸੀ ਵੀ ਜਦੋਂ ਇਹਨਾਂ ਵੀ ਸਾਨੂੰ ਵੋਟਾਂ ਬਾਟਾਂ ਪਾਓ, ਇਹਨਾਂ ਨੂੰ ਸਿਰਫ ਇੱਕੋ ਮੰਗ ਰੱਖੀ ਵੀ ਸਾਡੇ ਯਾਰ ਮਾੜੀ ਮੋਟੀ ਖਲਾਈ ਕਰ
ਹੂੰ
ਸਾਡੀ ਡਰੇਨ ਦਾ ਮਸਲਾ ਹੀ, ਸਾਨੂੰ ਕੋਈ ਤੁਹਾਡੇ ਸਹੂਲਤ ਨਹੀਂ ਚਾਹੀਦੀ।
ਦਿਓ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਕੱਖ ਨਹੀਂ ਤੁਹਾਡੇ ਕੋਲ ਚਾਹੀਦਾ। ਕਿਸੇ ਨੇ ਕਰਨੀ ਨਹੀਂ ਕੀਤਾ ਸਾਡਾ, ਨਾ ਨਾ ਕੋਈ ਇੱਕ ਰੁਪਈਏ ਦੀ ਨਹੀਂ ਹੋਈ।
ਨਹੀਂ ਸੁਣਵਾਈ ਹੋਈ।
ਮੈਡਮ, ਹੁਣ ਧਾਰੀਵਾਲ ਸਾਹਿਬ ਕਹਿੰਦੇ ਆ ਵੀ ਅਹ, ਆਪਣਾ ਮਤਲਬ ਟਰੈਕਟਰ ਅਸੀਂ ਪਿੰਡ ਦੇ ਤੁਹਾਨੂੰ ਦੇ ਕੇ, ਡੇਰਿਆਂ ਦੇ ਦੇ ਕੇ ਤੇ ਬਣਵਾ ਦਿੰਦੇ ਆ। ਜੇ ਮੰਨ ਲਓ ਅਸੀਂ ਪਿੰਡ ਦੇ ਟਰੈਕਟਰ ਫੇਰ ਇਹਨਾਂ ਦੇ ਆਖੇ ਇਕੱਠੇ ਕਰਨੇ, ਅਸੀਂ ਆਪ ਨਹੀਂ ਬਣ ਸਕਦੇ? ਸਭ ਕੁਝ ਅਸੀਂ ਆਪ ਵੀ ਕਰ ਸਕਦੇ। ਹੁਣ ਬੰਨ ਸ਼ੁਰੂ ਹੋ ਗਿਆ, ਅੱਜ ਲੇਬਰ ਆ ਗਈ ਆ ਤੇ ਅੱਜ ਇਹਨਾਂ ਆਣ ਕੇ ਮੂੰਹ ਦਿਖਾ ਲਿਆ।
ਅਸੀਂ ਜੀ ਵੇਖੋ,
ਇਹਨਾਂ ਨੂੰ ਚਾਹੀਦਾ ਸੀ ਅੱਜ ਤੋਂ ਮਹੀਨਾ ਪਹਿਲਾਂ ਆਉਂਦੇ, ਜਦੋਂ ਟੁੱਟਣ ਵਾਲੀ।
ਜਿੱਦਣ ਅਸੀਂ ਮਰਨ ਡਏ ਉਦਣ ਆਉਂਦੇ, ਜਿੱਦਣ ਅਸੀਂ ਮਰਨ ਡਏ ਉਸ ਦਿਨ ਆਉਂਦੇ ਤੇ ਸਾਡੀ ਬਾਤ ਲੈਂਦੇ। ਅੱਜ ਆਣ ਕੇ ਵੇਖੋ, ਅਸੀਂ ਡੀ ਸੀ ਸਾਹਿਬ ਦਾ ਅੰਮ੍ਰਿਤਸਰ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨੇ ਆਣ ਕੇ ਵੇਖੋ ਆਹ ਸਾਰਾ ਪ੍ਰਸ਼ਾਸਨ ਇੱਥੇ ਘੱਲਿਆ ਤੇ ਆਣ ਕੇ ਉਹਨਾਂ ਨੇ ਸਾਰੀ ਸਾਡੀ ਬਾਤ ਲਈ ਆ, ਸਾਰਾ ਕੁਝ ਵੇਖਿਆ।
ਕੱਲ ਕੱਲਿਆ ਅੱਜ ਸ਼ੁਰੂ ਹੋ ਗਿਆ।
ਕੱਲ੍ਹ ਘੱਲਿਆ ਤੇ ਅੱਜ ਵੇਖੋ ਜੀ ਉਹਨਾਂ ਸ਼ੁਰੂ ਕੀਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਆ ਪਿੱਛੇ ਕੀ ਹੈ? ਪਿੱਛੇ ਕੀ ਚੱਲ ਰਿਹਾ ਹੈ?
ਇਹ ਜੀ ਘਰ ਆ ਇੱਥੇ, ਇਹ ਵਿਚਾਰੇ
ਇਹ ਘਰ ਜੀ
ਇਹ ਵੀ ਡੁੱਬ ਗਿਆ ਸਾਰਾ।
ਉੱਜੜਾ ਚਲ ਗਏ, ਇਹ ਵੀ ਡੁੱਬ ਗਿਆ ਉੱਜੜ।
ਨਹੀਂ ਨਹੀਂ ਡੁੱਬਾ ਨਹੀਂ, ਇੱਥੋਂ ਚੱਲ ਗਏ ਨੇ ਉਹ, ਇੱਥੇ ਜਿਹੜੇ ਰਹਿੰਦੇ ਸੀ ਉਹ ਚੱਲ ਗਏ।
ਮਟੀਰੀਅਲ ਆਇਆ ਆ ਜਿਹੜਾ,
ਹੁਣ ਇੱਥੇ ਤੋੜੇ ਤਾੜੇ ਲਾਉਣ ਡੇ ਮਿੱਟੀ ਨੂੰ ਭਰਨ
ਆਹ ਸਮਾਨ
ਇਹ ਜਿਹੜਾ ਮਟੀਰੀਅਲ
ਵਾਸਤੇ।
ਲਵਾਉਣ ਡਏ ਆ ਜੀ ਅਸੀਂ
ਇੱਥੇ ਹੁਣ
ਜਿਹਦੇ ਨਾਲ ਬੰਦ ਕਰਨਾ ਆ ਇਹਨੂੰ
ਬੰਨ ਬੰਨਣ ਵਾਸਤੇ।
ਮਟੀਰੀਅਲ ਜਿਹੜਾ ਜੋ ਵੀ ਆ ਨਾ, ਤੋੜੇ ਤਾੜੇ ਇੱਥੇ ਆਉਣ
ਬ੍ਰਿਜ ਨੂੰ, ਉਹ ਮਟੀਰੀਅਲ ਲਵਾਉਣ ਡਏ ਆ।
ਕੋਈ ਸੰਸਥਾ ਆਉਣ ਡਈਆਂ ਨੇ ਪਿੱਛੇ ਮਿੱਟੀ ਲੈ ਕੇ,
ਡੇ ਆ ਸਭ ਕੁਝ ਇੱਥੇ। ਹਾਂਜੀ,
ਹੂੰ।
ਉਹ ਸਾਡੀ ਹੈਲਪ ਕਰਨ ਵਾਸਤੇ ਵੀ ਤੋੜੇ ਭਰ ਕੇ ਮਿੱਟੀ ਲਿਆਉਣ ਡਈਆਂ ਨੇ। ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਅੱਜ ਧਾਰੀਵਾਲ ਸਾਹਿਬ ਆਏ ਨੇ।
ਤੁਸੀਂ ਨਾ ਇੱਕ ਵਾਰੀ ਆਪਣਾ ਬਿਲਕੁਲ ਕਲੀਅਰ ਐਡਰੈਸ ਤੇ ਨੰਬਰ ਜਿਹੜਾ ਸਾਨੂੰ ਦੇ ਦਿਓ, ਅਸੀਂ ਫਲੈਸ਼ ਕਰਾਂਗੇ ਉੱਪਰ, ਜ਼ਰੂਰ ਇੱਥੇ ਕੋਈ ਨਾ ਕੋਈ ਡੈਫੀਨੇਟਲੀ ਪਹੁੰਚੇਗਾ। ਸੋ ਮੈਨ
ਸਾਡਾ ਜੀ ਵੇਖੋ, ਇਹ ਜਿਹੜੀ ਡਰੇਨ ਆ ਨਾ, ਹਰ ਸਾਲ ਸਾਨੂੰ ਮਾਰਦੀ ਹੈ।
ਹੂੰ। ਅੱਛਾ ਜੀ।
ਸਾਨੂੰ ਨਹੀਂ ਇਕੱਲਿਆਂ ਨੂੰ ਮਾਰਦੀ, ਅਜਨਾਲੇ ਤਹਿਸੀਲ ਨੂੰ ਮਾਰਦੀ ਹੈ। ਇਕੱਲੇ ਮਤਲਬ ਅਸੀਂ ਆਖੀਏ ਸਾਨੂੰ ਮਾਰਦੀ ਹੈ, ਅਜਨਾਲੇ ਤਹਿਸੀਲ ਨੂੰ ਮਾਰਦੀ ਹੈ ਜੀ ਇਹ।
ਹੁਣ ਇਹ ਇੱਕ ਗੱਲ ਹੋਰ, ਜਿੱਦਣ ਇਹ ਵੱਜ ਗਏ ਨੇ ਉਦਣ ਫੋਟੋਆਂ ਖਿਚਾਉਣ ਆ ਜਾਣਾ ਵਾ। ਆ ਵੇਖ ਲਓ ਜੀ, ਬੰਦ ਆ ਜੇ।
ਬੰਨ ਵੱਜ ਗਏ।
ਉਹ ਰੋਟੀ ਲੈ ਕੇ ਅਸੀਂ ਉੱਥੋਂ ਆਏ ਆ, ਮਤਲਬ ਵੀ ਚਲੋ ਘਰੋਂ ਹੀ ਲੈ ਸਕਦੇ ਆ, ਚਲੋ ਇਹ ਆਂਦੇ ਲੰਗਰ ਲੱਗਾ, ਅਸੀਂ ਇੱਥੇ ਖਵਾਲਣ ਡਏ ਆ।
ਇਹ ਲੰਗਰ ਤੋਂ ਲਿਆ ਕੇ ਅਸੀਂ ਲੇਬਰ ਵਾਲਿਆਂ ਨੂੰ ਜਾਂ ਨੂੰ ਦੂਜਿਆਂ ਨੂੰ, ਆਹ ਮੁਲਾਜ਼ਮਾਂ ਨੂੰ ਰੋਟੀ ਖਵਾਉਣ ਡੇ ਆ। ਤੇ ਕੰਮ ਸਰਕਾਰ ਦੇ ਨੇ ਜੀ, ਇਹ ਕੰਮ ਸਰਕਾਰ ਦੇ ਨੇ ਤੇ ਅਸੀਂ ਇੱਥੇ ਤਰਲੇ ਮਾਰ ਮਾਰ ਲੋਕਾਂ ਕੋਲ ਲਿਆਉਣ ਡੇ ਆ।
ਹੂੰ। ਸੋ ਹਾਲਾਤ ਬਹੁਤ ਬੱਤਰ ਕਹਿ ਸਕਦੇ ਹਾਂ ਅਸੀਂ, ਕਿਉਂਕਿ ਜਿਵੇਂ ਅੰਕਲ ਹੁਣਾਂ ਨੇ ਦੱਸਿਆ ਕਿ ਦੋ ਸਾਈਡਾਂ ਤੋਂ ਉਹਨਾਂ ਨੂੰ ਜੋ ਹੈ ਨੁਕਸਾਨ ਹੋ ਰਿਹਾ। ਸੋ ਇਹ ਚੀਜ਼ ਦਾ ਗਵਰਨਮੈਂਟ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ, ਇੱਥੇ ਇਹਨਾਂ ਦੇ ਪਿੰਡ ਦੇ ਵਿੱਚ ਪਹੁੰਚਣ, ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੰਕਲ ਹੁਣਾਂ ਦਾ ਕਹਿਣਾ ਇੱਥੇ ਨਾ ਹੀ ਕੋਈ ਪਹੁੰਚਿਆ, ਕੋਈ ਮੰਤਰੀ ਨਹੀਂ ਪਹੁੰਚਿਆ, ਕੋਈ ਮੀਡੀਆ ਵਾਲਾ ਨਹੀਂ ਪਹੁੰਚਿਆ, ਕੋਈ ਹੈਲਪ ਕਰਨ ਲਈ ਸੰਸਥਾ ਨਹੀਂ ਪਹੁੰਚੀ। ਸੋ ਅੰਕਲ ਹੁਣਾਂ ਨੇ ਦੱਸ ਦਿੱਤਾ ਆਪਣਾ ਐਡਰੈਸ ਸਾਰਾ, ਤੁਸੀਂ ਇੱਥੇ ਡੈਫੀਨੇਟਲੀ ਪਹੁੰਚੋ, ਇਹਨਾਂ ਨੂੰ ਹੈਲਪ ਦੀ ਬਹੁਤ ਲੋੜ ਹੈ। ਔਰ ਇੱਥੇ ਦੇ ਲੋਕ ਜਿਹੜੇ ਨੇ ਉਹ ਵੀ ਪਿੰਡ ਤੋਂ ਕਿਤੇ ਜਾ ਕੇ ਦੂਰ ਰਹਿ ਰਹੇ ਨੇ ਔਰ ਖਾਣ ਪੀਣ ਦਾ, ਪਾਣੀ ਦਾ, ਬੱਤੀ ਦਾ, ਬਿਜਲੀ ਦਾ, ਕਿਸੇ ਚੀਜ਼ ਦਾ ਪ੍ਰਬੰਧ ਨਹੀਂ ਹੈਗਾ। ਪੰਜ ਇਹਨਾਂ ਦੇ ਜਿਹੜੇ ਬੰਨ ਨੇ ਉਹ ਟੁੱਟੇ ਨੇ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਵਾਰ ਅੰਕਲ ਤੁਸੀਂ ਆਪਣਾ ਐਡਰੈਸ ਮੈਨੂੰ ਫਿਰ ਦੁਬਾਰਾ ਦੱਸ ਦਿਓ ਸਾਰਾ।
ਮੈਡਮ, ਪਿੰਡ ਬੌਲੀ ਜੀ,
ਸਾਡਾ ਦੱਸੀ
ਹਾਂਜੀ,
ਨਜ਼ਦੀਕ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਸਾਡੀ।
ਠੀਕ ਹੈ। ਸੋ ਨੰਬਰ ਵੀ ਦੱਸ ਦਿਓ ਆਪਣਾ।
ਬਿਲਕੁਲ। ਪਚਾਨਵੇਂ ਨੌ ਬਾਈ ਵੀਹ ਸੱਤ ਅਠਾਨਵੇਂ।
ਠੀਕ ਹੈ। ਸੋ ਇਹ ਨੰਬਰ ਤੁਸੀਂ ਪਲੀਜ਼ ਇੱਕ ਵਾਰ ਅਗਰ ਕੋਈ ਵੀ, ਹਾਂਜੀ ਹਾਂਜੀ,
ਤੁਸੀਂ ਲਿਖੋ ਆਹ ਇਹਦਾ ਵੀਰ ਦਾ ਵੀ ਲਿਖਿਓ।
ਅਠਾਨਵੇਂ ਇੱਕ ਬਤਾਲੀ ਸਤਾਸੀ ਦੋ ਚੁਰਾਨਵੇਂ, ਅਠਾਨਵੇਂ ਇੱਕ ਬਤਾਲੀ ਸਤਾਸੀ ਦੋ ਚੁਰਾਨਵੇਂ।
ਇੱਕ ਵਾਰੀ ਫੇਰ ਬੋਲ ਦਿਓ। ਠੀਕ ਹੈ। ਸੋ ਹਾਂਜੀ ਹਾਂਜੀ।
ਸਾਡੀ ਚਾਲੀ ਚਾਲੀ ਪੰਜਾਹ ਪੰਜਾਹ ਕਿੱਲੇ ਦੀ ਜ਼ਮੀਨ ਜਿਹੜੀ ਅਸੀਂ ਠੇਕੇ ਤੇ ਲੈ ਕੇ ਜੀ ਵਾਹੁਣ ਡਏ ਆ ਤੇ ਸਾਰੀ ਬਰਬਾਦ ਹੋ ਗਈ।
ਹੂੰ
ਇੱਕ ਮਰਲਾ ਵੀ ਸਾਡੀ ਜ਼ਮੀਨ ਨਹੀਂ ਗੀ ਬਚੀ ਜਿਹਦੇ ਵਿੱਚੋਂ ਸਾਡੇ ਬੱਚੇ ਕੱਲ੍ਹ ਨੂੰ ਚੌਲ ਹੀ ਖਾ ਲੈਣ।
ਮੈਡਮ, ਅਸੀਂ ਨਾ ਅਜਨਾਲੇ ਤੋਂ ਆਏ ਹਾਂ ਅਤੇ ਸਾਡੇ ਉੱਧਰ ਪਾਣੀ ਘੱਟ ਨਹੀਂ ਰਿਹਾ ਜਿਹੜਾ ਸੱਕੀ ਨਾਲੇ ਦਾ, ਅਤੇ ਉੱਥੇ ਹੀ ਲੋਕ ਵੇਖੀ ਜਾਂਦੇ ਆ ਵੀ ਪਾਣੀ ਕਿਉਂ ਨਹੀਂ ਘਟਦਾ।
ਹੂੰ ਹੂੰ
ਮੈਨੂੰ ਫਿਰ ਕਿਸੇ ਰਿਸ਼ਤੇਦਾਰ ਨੇ ਦੱਸਿਆ ਸੀ ਇੱਥੋਂ ਵੀ ਉੱਥੋਂ ਪਾਣੀ ਟੁੱਟਾ ਆ। ਅਸੀਂ ਕੱਲ੍ਹ ਪਰਸੋਂ ਆਏ ਹਾਂ ਅਤੇ ਆਣ ਕੇ ਤਾਂ ਅਸੀਂ ਖਬਰ ਲਵਾਈ ਆ ਚੈਨਲ 'ਤੇ, ਮੰਤਰੀ ਕੋਲ ਵੀ ਸਵੇਰੇ ਗਏ ਹਾਂ ਅਸੀਂ।
ਹੂੰ
ਅਸੀਂ ਆਖਿਆ ਵੀ ਪਾਣੀ ਤਾਂ ਉੱਥੋਂ ਟੁੱਟਾ ਆ, ਅਤੇ ਉਹ ਆਂਦੇ ਵੀ ਅਸੀਂ ਅੱਜ ਪਹੁੰਚਾਂਗੇ, ਉਹਨਾਂ ਨੇ ਆਖਿਆ।
ਹੂੰ
ਪੰਜ ਨੱਕੇ ਹੋਏ ਆ ਜੀ, ਪੰਜ ਨੱਕੇ ਨੇ ਇੱਥੇ ਘੱਟ ਤੋਂ ਘੱਟ ਇੱਕ ਇੱਕ ਕਿੱਲੇ
ਅਤੇ ਪੰਜ ਨੱਕੇ ਹੋਏ ਸੀ। ਅਤੇ ਮੇਨ ਪ੍ਰੋਬਲਮ ਇਹ ਆ ਵੀ ਵੇਖੋ, ਜਿਹੜਾ ਝੋਨਾ ਆ, ਝੋਨੇ ਦੀ ਫਸਲ ਆ, ਉਹ ਤਾਂ ਮਰ ਗਈ ਆ, ਪਰ ਅੱਗੋਂ ਕਣਕ ਨਹੀਂ ਬੀਜੀ ਜਾਣੀ।
ਹੂੰ ਹੂੰ ਹੂੰ
ਇੰਨੀ ਰਿਬ ਚੜ ਗਈ ਆ, ਕੋਈ
ਜੇ ਇਹ ਬੰਦ ਨਾ ਨਾ ਬੱਧਾ ਤੇ ਅੱਗੇ ਅਜਨਾਲੇ ਦੀ ਜਿੰਨੀ ਸਾਈਡ ਆ, ਚਮਿਆਰੀ ਆ, ਲੰਗੋਮਾਲ ਆ, ਕੜਿਆਲ, ਹਰੜ ਕਲਾਂ, ਇੱਥੇ ਕਣਕ ਦੀ ਬਿਜਾਈ ਨਹੀਂ ਹੋਏਗੀ।
ਸਾਰਾ ਹੀ ਨਾਲਾ ਫਕੀਰ ਹੀ ਆ ਜੀ।
ਹੂੰ
ਇਹ ਇਸ ਕਰਕੇ ਜਿਹੜਾ ਬੰਨ੍ਹ ਆ, ਇਹ ਬੰਨਣਾ ਜ਼ਰੂਰੀ ਆ, ਨਹੀਂ ਤੇ ਹਾਂਜੀ।
ਮੈਡਮ, ਇੱਕ ਛੋਟੀ ਰਿਕੁਐਸਟ, ਇਹ ਸਾਡੇ ਨਾ ਇੱਕ ਮਤਲਬ ਨਹਿਰ ਲੰਘਦੀ ਆ, ਮੇਰੇ ਭਿੰਡੀਆਂ ਨੂੰ ਜਾਂਦੀ ਆ, ਅਜਨਾਲੇ ਸਾਈਡ ਜਾਂਦੀ ਆ, ਉਹ ਲੰਘਦੀ ਉੱਪਰ ਦੀ, ਤੇ ਇਹ ਜਿਹੜੀ ਆਪਣਾ ਡਰੇਨ ਦਾ ਪਾਣੀ ਇਹ ਲੰਘਦਾ ਥੱਲਿਓਂ ਦੀ।
ਹਾਂਜੀ ਹਾਂਜੀ।
ਉਹਦੇ ਦਰ ਮੇਰੇ ਖਿਆਲ ਪੰਜ ਛੇ ਹੈਗੇ ਮਨੇ, ਪੰਜ ਛੇ ਹੈਗੇ ਆ, ਸਿਰਫ ਇੱਕ ਚੱਲਦਾ ਪਿਆ, ਮੇਰੇ ਹਿਸਾਬ ਨਾਲ ਵੀ ਪੂਰਿਆ ਗਿਆ ਹੋਣਾ।
ਉਹ ਬੰਦ ਹੋ ਗਿਆ ਜੀ,
ਇਹ ਸਾਨੂੰ
ਉਹ ਵੀ ਬੂਟੀ ਨਾਲ ਬੰਦ ਹੈ,
ਉਹ ਬੂਟੀ ਨਾਲ ਬੰਦ ਆ।
ਸਾਨੂੰ ਮਾਰਨ ਡਈ ਇੱਕ ਉਹ ਨਹਿਰ, ਨਹਿਰ ਚਾਹੀਦੀ ਥੱਲੇ ਹੋਵੇ, ਇਹ ਉੱਪਰ ਦੀ ਪਾਣੀ ਜਾਵੇ, ਕਿਉਂਕਿ ਉੱਥੇ ਇੱਕ ਡੰਡਾ ਵੀ ਅੜਦਾ ਨਾ, ਜੋ ਵੀ ਪਿੱਛੋਂ ਗੰਦਗੀ ਆ ਗਈ ਉਹ ਇੱਕ ਤੀਲੇ ਨੇ ਅੜਾ ਦੇਣੀ, ਡੰਡਾ ਜੋ ਵੀ ਹੈਗਾ ਹਨਾ, ਜੜੀ ਬੂਟੀ ਹੈਗੀ ਸਾਰੀ ਅੜ ਜਾਣੀ ਆ।
ਡਾਕ ਲੱਗ ਜਾਂਦੀ ਉਹ।
ਪਿੱਛੇ ਜੀ ਵੀਹ ਮੱਝਾਂ ਗੁੱਜਰਾਂ ਦੀਆਂ ਮਰ ਗਈਆਂ ਵਿਚਾਰਿਆਂ ਦੀਆਂ ਡੁੱਬ ਕੇ,
ਹੁਣ ਉੱਥੇ ਪੰਜਾਹ, ਹਾਂਜੀ,
ਹੂੰ
ਕਿਸੇ ਸਾਰ ਨਹੀਂ ਜੇ ਲਈ ਇਸੇ ਪੁਲ ਦੇ ਵਿੱਚ।
ਗਰਮੀ 'ਚ ਮੱਝਾਂ ਮਰੀਆਂ ਵਿੱਚ ਵੜ ਗਈਆਂ ਸੀ।
ਤੇ ਗੌਰਮੈਂਟ ਗੜੀ ਦਵਾਈਆਂ ਦਿੰਦੇ ਰਹੇ ਅਸੀਂ ਕਿ ਸਾਡਾ ਇਹ ਪੁਲ ਤੋਂ ਦੀ ਕਰ ਦਿਓ ਜਾਂ ਕੁਛ ਨਾ ਕੁਛ ਤਾਂ ਨਿਕਾਸ ਕਰੋ।
ਹੂੰ ਹੂੰ
ਕਿਸੇ ਨੇ ਕੁਛ ਨਹੀਂ ਕੀਤਾ। ਉਹ ਵਿਚਾਰੇ ਰੋਂਦੇ ਧੋਂਦੇ ਗੁੱਜਰ ਚਲੇ ਗਏ, ਉਹ ਫੇਰ ਉਹੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਜੀ ਸਾਰਾ ਕੁਝ।
ਇੱਥੋਂ ਪੰਜ ਸੱਤ ਕਿੱਲੇ ਗਾਂਹ,
ਬਾਕੀ ਸਾਡੇ ਆ ਵੀਰ ਭਰਾ ਬਾਹਰ ਬੂਰ ਗਏ ਆ, ਬੜੀ ਮਦਦ ਕਰਨ ਦੇ ਵੀ ਆਖੀਏ, ਉਹ ਤੇ ਇੱਥੋਂ ਤੱਕ ਰੱਖਣ ਦੇ ਵੀ ਤੁਹਾਡੀ ਕਣਕ ਬੀਜ ਕੇ ਜਾਵਾਂਗੇ। ਹਾਂਜੀ।
ਹੁਣ ਇੱਥੋਂ ਦਸ ਕੁ ਕਿੱਲੇ ਗਾਂਹ ਹੋ ਤਾਂ ਤੁਹਾਨੂੰ ਆਪੇ ਦੇਖ ਪੈਣਾ ਕਿੰਨਾ ਨੁਕਸਾਨ ਹੈ।
ਥੋੜਾ ਅੱਗੇ ਆਓ, ਤੁਹਾਡੇ ਨਾਲ ਅਸੀਂ ਚੱਲਦੇ ਹਾਂ, ਤੁਰ ਕੇ
ਦਸ ਕਿੱਲੇ ਚਲੋ ਨਾਲ ਚੱਲਦੇ ਆ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਰਮਦਾਸ ਪਿੰਡ ਦੀਆਂ, ਰਮਦਾਸ ਦੇ ਲੱਗਦੇ ਕਿਸੇ ਪਿੰਡ ਦੀਆਂ, ਜਿੱਥੋਂ ਬੌਲੀ ਪਿੰਡ, ਜਿੱਥੋਂ ਬੰਨ ਟੁੱਟਣ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਰਿਹਾ ਇੱਥੇ।
ਥੋੜਾ ਜਾਣਾ ਪਏ।
ਸੋ ਤਸਵੀਰਾਂ ਕੋਸ਼ਿਸ਼ ਕਰਦੇ ਹਾਂ ਅਸੀਂ ਤੁਹਾਨੂੰ ਅੱਗੇ ਦਿਖਾਈਏ ਚੱਲ ਕੇ।
ਹਰ ਕੋਈ ਅਜਨਾਲੇ ਪਹੁੰਚ ਰਿਹਾ ਕਿਉਂਕਿ ਅਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਨਾਲ ਲੋਕਾਂ ਦੇ ਘਰਾਂ ਦੇ ਨੁਕਸਾਨ ਹੋਏ ਨੇ, ਲੋਕਾਂ ਦੇ ਬਹੁਤ ਤਬਾਹ ਹੋ ਗਿਆ ਸਾਰਾ ਸਮਾਨ। ਲੇਕਿਨ ਕਾਰਨ ਕੀ ਆ ਅਜਨਾਲੇ ਦੇ ਵਿੱਚ ਪਾਣੀ ਇਕੱਠਾ ਹੋਣ ਦਾ? ਉਸ ਜਗ੍ਹਾ ਤੇ ਮੈਂ ਖੜੀ ਆ ਜਿੱਥੇ ਪੰਜ ਬੰਨ ਟੁੱਟੇ ਨੇ। ਤੁਹਾਨੂੰ ਮੈਂ ਦਿਖਾ ਦਿੰਨੀ ਕਿੰਨੀ ਲੰਬਾਈ, ਕਿੰਨੀ ਚੌੜਾਈ। ਮੇਰੇ ਨਾਲ ਕੁਝ ਲੋਕ ਨੇ ਇੱਥੇ ਮੌਜੂਦ, ਬੋਲੀ ਪਿੰਡ ਰਮਦਾਸ ਦੇ। ਕਹਿ ਸਕਦੇ ਹੋ ਤੁਸੀਂ ਕਿ ਅੰਮ੍ਰਿਤਸਰ ਦਾ ਲਾਸਟ ਇਹ ਪਿੰਡ ਆ ਜਿਹੜਾ ਕਿ ਇੰਨਾ ਜ਼ਿਆਦਾ ਪਾਣੀ ਦੇ ਨਾਲ ਪ੍ਰਭਾਵਿਤ ਹੋਇਆ। ਜਿਹੜੇ ਬੰਨ ਟੁੱਟੇ ਨੇ, ਦੂਰ ਦੂਰ ਤੱਕ ਤੁਸੀਂ ਲਾਸਟ ਤੱਕ ਪਾਣੀ ਦੇਖ ਸਕਦੇ ਹੋ ਕਿ ਇਹ ਪਾਣੀ ਜਿਹੜਾ ਹੈ ਅਜਨਾਲੇ ਜਾ ਰਿਹਾ ਸਿੱਧਾ। ਸੋ ਕਾਰਨ ਇਹ ਹੈ ਕਿ ਇਹ ਬੰਨ ਜਿਹੜੇ ਟੁੱਟੇ ਨੇ ਉਹਦੇ ਕਰਕੇ ਸਾਰਾ ਨੁਕਸਾਨ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਕਿ ਇੱਥੇ ਤੱਕ ਕੋਈ ਪਹੁੰਚਿਆ ਹੀ ਨਹੀਂ ਹੈ ਹਜੇ ਤੱਕ। ਕੋਈ ਵੀ ਇੱਥੇ ਪਹੁੰਚ ਕੇ ਇਹ ਬੰਨ ਨਹੀਂ ਦੇਖਣ ਆਇਆ। ਇਹ ਨੁਕਸਾਨ ਜਿਹੜਾ ਇਸ ਪਿੰਡ ਦਾ ਹੋਇਆ ਉੱਥੇ ਕੋਈ ਨਹੀਂ ਆਇਆ। ਸੋ ਮੇਰੇ ਨਾਲ ਲੋਕ ਨੇ, ਉਹਨਾਂ ਤੋਂ ਜਾਣ ਲੈਂਦੇ ਹਾਂ ਅਸੀਂ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਉਹਨਾਂ ਨੇ ਫੇਸ ਕੀਤੀਆਂ ਨੇ ਬੰਨ ਟੁੱਟਣ ਦੇ ਕਰਕੇ। ਸੋ ਇਹ ਬੋਰੀਆਂ ਲਗਵਾ ਕੇ, ਇਹ ਬੋਰੀਆਂ ਭਰਵਾ ਕੇ ਇਹਨਾਂ ਨੇ ਅੱਗੇ ਕੀਤੀਆਂ ਨੇ ਕਿਉਂਕਿ ਪੱਚੀ ਪੱਚੀ ਫੁੱਟ ਡੂੰਘਾ ਜਿਹੜਾ ਇਹ ਇਹ ਜਗ੍ਹਾ ਹੈਗੀ ਆ ਤੇ ਬੋਰੀਆਂ ਲਗਵਾ ਕੇ ਇਹਨਾਂ ਨੇ ਪਾਣੀ ਨੂੰ ਰੋਕਿਆ ਫਿਲਹਾਲ ਦੇ ਲਈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਡਮ ਇਹ ਕਹਿਣਾ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਇੱਥੇ ਪਹਿਲਾ ਮੀਡੀਆ ਅਦਾਰਾ ਉੱਪੜਿਆ ਵਾ ਤੇ ਇਹ ਜਿਹੜਾ ਪਾਣੀ ਆ ਵੀ ਅਸੀਂ ਨਾਲੇ ਤੱਕ ਮਾਰ ਕਰ ਗਿਆ ਜੀ, ਬਹੁਤ ਜ਼ਿਆਦਾ ਇਹਨੇ ਨੁਕਸਾਨ ਕੀਤਾ ਸਾਡੇ ਇੱਥੇ। ਮਤਲਬ ਜਿੱਧਰ ਨੂੰ ਉਚਾਈ ਸੀ ਉੱਧਰ ਨੂੰ ਵੀ ਉੱਧਰ ਮਤਲਬ ਪਾਣੀ ਪਿਛਾਂਹ ਤੱਕ ਚਲ ਗਿਆ ਸੀ ਬਹੁਤ ਜ਼ਿਆਦਾ।
ਛੇ ਛੇ ਸੱਤ ਸੱਤ ਫੁੱਟ ਪਾਣੀ ਦੀ ਉਚਾਈ ਹੈ ਜੀ ਇਹਨਾਂ ਦੀ। ਤੇ ਕੋਈ ਕਿਸੇ ਦਾ ਅਜੇ ਤੱਕ ਵੇਖੋ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਲੈ ਕੇ ਆਪਣੇ ਆਏ ਜੇ ਮੀਡੀਆ, ਕੋਈ ਅੱਜ ਤੱਕ ਪ੍ਰਸ਼ਾਸਨ ਨਹੀਂ ਆਇਆ।
ਕੋਈ ਮੈਡਮ ਸ਼ਾਸਨ ਨਹੀਂ, ਕੋਈ ਪ੍ਰਸ਼ਾਸਨ ਕੁਝ ਨਹੀਂ ਆਇਆ। ਅੱਜ ਗੋਂਗਲੂ ਤੇ ਮਿੱਟੀ ਝਾੜਨ ਸਾਡੇ ਮੰਤਰੀ ਸਾਹਿਬ ਆ ਗਏ ਆ। ਇਹਨਾਂ ਨੂੰ ਹੀ ਰਿਕੁਐਸਟ ਦੋ ਦਸੰਬਰ ਦੋ ਹਜ਼ਾਰ ਇੱਕੀ 'ਚ ਅਸੀਂ ਕੀਤੀ, ਮੈਂ ਕੀਤੀ ਸੀ। ਅਸੀਂ ਤਿੰਨ ਹਜ਼ਾਰ ਭਰਾ ਇਕੱਠੇ ਜਦੋਂ ਆਪਣੀ ਕੰਬਾਈਨ ਕੇ ਸ਼ੁਰੂ ਕਰਦੇ ਆ ਵੀ ਸਾਨੂੰ ਵੀ ਖੜਨਾ ਇੱਦਾਂ ਜੋ ਵੀ ਆ। ਅਸੀਂ ਇਹਨਾਂ ਨੂੰ ਇੱਕੋ ਮੰਗ ਰੱਖੀ ਵੀ ਵੀ ਸਾਡੀ ਜੇ ਤੁਸੀਂ ਬਣਦੀ ਤੁਹਾਡੀ ਸਰਕਾਰ, ਸਾਡਾ ਆਹ ਮਸਲਾ ਜ਼ਰੂਰ ਹੱਲ ਕਰਿਓ ਕਿ ਸਾਡੇ ਅਠਾਸੀ ਦੇ ਵਿੱਚ ਸਾਡੇ ਬਜ਼ੁਰਗਾਂ ਇੱਥੇ ਸੰਤਾਪ ਝੱਲਿਆ ਵਾ ਤੇ ਆਹ ਹੁਣ ਅਸੀਂ ਵੇਖਣ ਡਏ ਆ। ਚਲੋ ਸਾਡੇ ਗਾੜੀ ਬੱਚੇ ਨਾ ਵੇਖਣ।
ਹੂੰ ਸੋ ਇਹ ਜਿਹੜਾ ਬੰਨ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਇਹਦੇ ਵਿੱਚ ਬਹੁਤ ਸਾਰੇ ਜਾਨਵਰ ਵੀ ਮਰੇ ਹੋਏ ਆ, ਲੋਕਾਂ ਦੀਆਂ ਗੱਡੀਆਂ ਵੀ ਰੁੜੀਆਂ ਨੇ, ਘਰ ਵੀ ਰੁੜੇ ਆ।
ਹਾਂਜੀ।
ਬਹੁਤ ਸਾਰੀ ਤਬਾਹੀ ਜਿਹੜੀ ਹੋਈ ਹੈ ਇਹ ਬੰਨ ਟੁੱਟਣ ਦੇ ਕਰਕੇ। ਕਿੱਥੋਂ ਕਿੱਥੋਂ ਪਾਣੀ ਨਿਕਲ ਕੇ ਕਿੱਥੋਂ ਤੋਂ ਕਿੱਥੋਂ ਤੱਕ ਜਾ ਰਿਹਾ, ਇਹਦੇ ਬਾਰੇ ਕੋਈ ਅੰਦਾਜ਼ਾ ਹੀ ਨਹੀਂ ਹੈ। ਸੋ ਅਜਨਾਲੇ ਦੇ ਵਿੱਚ ਜਿੰਨੇ ਵੀ ਲੋਕ ਉੱਥੇ ਪਹੁੰਚੇ ਨੇ, ਉੱਥੇ ਵੀ ਮਦਦ ਕਰੋ, ਬਹੁਤ ਮਦਦ ਕਰੋ, ਬਹੁਤ ਜ਼ਰੂਰਤ ਹੈ। ਲੇਕਿਨ ਬੇਸ ਇਹ ਹੈ, ਇੱਥੇ ਪਹੁੰਚ ਕੇ ਇੱਥੇ ਕੁਛ ਹੱਲ ਕਰੋ ਤਾਂ ਕਿ ਇੱਥੋਂ ਪਾਣੀ ਰੁਕੇ ਔਰ ਅੱਗੇ ਤੱਕ ਨਾ ਜਾਵੇ।
ਤੇ ਮੈਡਮ ਦੂਜਾ ਚੱਕਰ ਇਹ ਆ ਵੀ ਸਾਡੇ ਨਾ ਇੱਥੇ ਇੱਕ ਨਹਿਰ ਵਗਦੀ ਆ ਜਿਹਦਾ ਪਾਣੀ ਮਤਲਬ ਪੈਲੀਆਂ ਲੱਗਦਾ ਭਿੰਡੀਆਂ ਜਾਂਦਾ ਵਾ, ਉਹ ਹੈਗੀ ਆ ਉੱਪਰ ਦੀ ਆ ਤੇ ਇਹ ਜਿਹੜਾ ਸਾਡੀ ਆ ਡਰੇਨ ਦਾ ਪਾਣੀ ਥੱਲਿਓਂ ਦੀ ਵਗਦਾ। ਉੱਥੇ ਇੱਕ ਮਤਲਬ ਮਾੜੀ ਜਿਹੀ ਚੀਜ਼ ਅੜ ਗਈ, ਉਹਨੇ ਸਾਰਾ ਮਤਲਬ ਉਹਨੂੰ ਬਲੌਕ ਕਰ ਦੇਣਾ ਵਾ। ਅਸੀਂ ਹੁਣ ਇਹੋ ਹੱਥ ਜੋੜ ਕੇ ਕਹਿੰਦੇ ਆ ਵੀ ਨਹਿਰ ਨੂੰ ਥੱਲੇ ਕੀਤਾ ਜਾਵੇ, ਪਾਣੀ ਉੱਪਰ ਦੀ ਜਾਵੇ।
ਉਹ ਜੀ ਅਸਲ ਮੈਂ ਅਸਲ ਜਿਹੜਾ ਮੇਨ ਕਾਰਨ ਆ ਉਹ ਪੁਲ ਦਾ ਆ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਉਹ ਪੁਲ ਢਹਿ ਕੇ ਇਹ ਡਰੇਨ ਦਾ ਪਾਣੀ ਕਿਸੇ ਤਰੀਕੇ ਨਾਲ ਉੱਤੋਂ ਦੀ ਲੰਘੇ ਤੇ ਜਿਹੜੀ ਨਹਿਰ ਆ ਉਹਦਾ ਥੱਲਿਓਂ ਦੀ ਪਾਣੀ ਜਾਵੇ। ਓਨਾ ਚਿਰ ਸਾਡਾ ਕੋਈ ਬਚਾਅ ਨਹੀਂ ਗਾ। ਜੇ ਨਾ ਇਹ ਕੋਈ ਮਤਲਬ ਇਹੋ ਜਿਹਾ ਕੋਈ ਚੱਕਰ ਹੋਇਆ ਤੇ ਅਸੀਂ ਹਰ ਸਾਲ ਡੁੱਬਦੇ ਰਹਾਂਗੇ ਜੀ।
ਬਹੁਤ ਲੋੜ ਹੈ। ਇਹ ਬੌਲੀ ਪਿੰਡ ਰਮਦਾਸ ਦਾ ਹੈ, ਥੋੜ੍ਹਾ ਡੂੰਘਾ ਪੈਂਦਾ ਪਿੰਡ, ਲੇਕਿਨ ਇੱਥੇ ਜ਼ਰੂਰ ਪਹੁੰਚੋ। ਸਰਕਾਰ ਨੂੰ ਵੀ ਸਾਡੀ ਅਪੀਲ ਹੈ ਕਿ ਇਸ ਪਿੰਡ ਦੇ ਵਿੱਚ ਆ ਕੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਵੇਖੋ, ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜੇ ਮੇਰੇ ਵੀਰ ਭਰਾ ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਗਾੜੀ ਹੱਥ ਜੋੜ ਕੇ ਸਾਡੀ ਬੇਨਤੀ ਆ ਵੀ ਉਹ ਮਿਹਰਬਾਨੀ ਕਰਕੇ ਜੇ ਸਾਡੀ ਹੈਲਪ ਕਰ ਸਕਦੇ ਆ ਤੇ ਮਿੱਟੀ ਦੀ ਕਰਨ, ਕਿਉਂਕਿ ਸਾਨੂੰ ਮਿੱਟੀ ਦੀ ਜ਼ਰੂਰਤ ਆ।
ਜੀ,
ਇੱਥੇ ਵੇਖੋ ਹੁਣ ਜੇ ਆ ਸਵੇਰ ਦੇ ਅਸੀਂ ਲੱਗੇ ਆ ਤੇ ਸੌ ਦੋ ਸੌ ਤੋੜਾ ਭਰਿਆ, ਉਹ ਵੀ ਲੇਬਰ ਲਿਆਂਦੀ ਆ ਕਿਰਾਏ 'ਤੇ, ਜਾਂ ਮਤਲਬ ਕਈ ਮੁਸ਼ਕਲਾਂ ਦਾ ਸਾਹਮਣਾ ਕਰ ਕਰਕੇ ਲਿਆਂਦੀ, ਤੇ ਪਾਣੀ ਨੇ ਸਾਰਾ ਸਾਰਾ ਸਾਡਾ ਤਹਿਸ ਨਹਿਸ ਕਰਤਾ।
ਇਹ ਤਾਂ ਡੂੰਘਾ ਹੀ ਬਹੁਤ ਹੈ। ਉਹ ਉੱਥੋਂ ਕਿੱਥੋਂ ਚੱਲ ਕੇ ਅਸੀਂ ਕਿੱਥੋਂ ਤੱਕ ਆਏ ਹਾਂ, ਕਿਵੇਂ ਆ ਰਹੇ ਆ ਲੋਕ, ਕਿਵੇਂ ਕੰਮ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਮੁਸ਼ਕਿਲ ਆ ਜੀ। ਤੁਸੀਂ ਵੇਖੋ, ਇਹ ਇੱਕ ਦਰਿਆ ਵਗਣ ਡਿਆ, ਇਹ ਇਹ ਮਤਲਬ ਛੋਟਾ ਮੋਟਾ ਪਾਣੀ ਨਹੀਂ ਗਾ। ਤੇ ਕਿਸੇ ਵੇਖੋ ਹੁਣ ਅਸੀਂ ਇਹ ਵੀਰ ਆਏ ਨੇ ਨਾਲੇ ਤੋਂ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਹੁਣ ਤੁਸੀਂ ਦੱਸੋ ਵੀ ਨਾਲੇ ਤੋਂ ਆਏ ਆ, ਤੁਸੀਂ ਗਾੜੀ ਆਓ।
ਤੇ ਵੇਖੋ, ਅਸੀਂ ਤੇ ਇਹੋ ਹੀ ਬੇਨਤੀ ਕਰਨੇ ਆ ਵੀ ਸਾਰੇ ਹੀ ਨਾਲੇ ਦੇ ਲੋਕਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਵੀ ਇੱਥੇ ਆਣ ਕੇ ਸਾਡੀ ਮਦਦ ਕਰੋ, ਨਾ ਕਿ ਉੱਥੇ ਆਪਣੇ ਘਰੀਂ ਬਹੋ।
ਕਿਉਂਕਿ ਜਿੰਨਾ ਚਿਰ ਇੱਥੋਂ ਪਾਣੀ ਨਹੀਂ ਬਚਦਾ, ਅਸੀਂ ਨਾਲੇ ਨੂੰ ਲਾ ਲਓ, ਜਿਵੇਂ ਜਿੰਨੇ ਲਾਗੇ ਲਾਗੇ ਪਿੰਡ ਆ, ਇਹ ਮਾਰ ਪੈਂਦੀ ਹੀ ਰਹਿਣੀ ਆ, ਜੋ ਮਰਜ਼ੀ ਹੋ ਜੇ ਪੈਂਦੀ
ਕੋਈ ਭਿੰਡੀਆਂ ਭੁੰਡੀਆਂ ਨੂੰ ਸਭ ਲੰਘਦਾ ਹੈ।
ਇਹ ਕਲਾਨੌਰ ਤੱਕ ਪਾਣੀ ਆਉਣ ਡਿਆ ਜੀ, ਬੜੀ ਦੂਰ ਤੱਕ ਪਾਣੀ ਹੈ, ਗਾਲੜੀ ਕਲਾਨੌਰ ਤੋਂ ਅੱਗੋਂ ਦੂਰ ਤੱਕ ਪਾਣੀ ਆਉਣ ਡਿਆ।
ਹੀ ਰਹਿਣੀ ਜਿੰਨਾ ਚਿਰ ਅਸੀਂ ਇੱਥੋਂ ਨਹੀਂ ਬੰਨ੍ਹਦੇ। ਇਹ ਕਲਾਨੌਰ ਤੋਂ, ਗੁਰਦਾਸਪੁਰ ਤੋਂ ਪਾਣੀ ਇੱਥੇ ਆ ਕੇ ਸਾਨੂੰ ਪੈਣ ਡਿਆ ਵਾ।
ਤੇ ਕਈ ਵੀ ਸਾਡੇ ਨਾਲ ਆਣ ਕੇ ਲੜਦੇ ਨੇ ਵੀ ਤੁਸੀਂ ਸਾਡਾ ਪਾਣੀ ਇੱਥੋਂ ਨਜਾਇਜ਼ ਛੱਡੀ। ਵੇਖੋ ਹੁਣ ਇਹ ਸਾਡੇ ਕੀ ਵੱਸ ਦੀ ਗੱਲ ਹੈ ਇੱਥੇ ਵੀ ਅਸੀਂ ਸਾਡੇ ਕੋਲ ਤਾਂ ਆਪ ਨਹੀਂ ਕੰਟਰੋਲ ਹੋਣ ਡਿਆ।
ਝੋਨਾ ਤੇ ਮਰਿਆ ਹੀ ਮਰਿਆ, ਸਾਰੀ ਇਹ ਕਣਕ ਵੀ ਸਾਡੀ ਨਹੀਂ ਬੀਜੀ ਜਾ ਸਕਦੀ ਇਹ ਵੱਜੇ ਇਹਨਾਂ ਦੇ।
ਕਣਕਾਂ ਵੇਖੋ ਕਿੰਨੀ ਕਿੰਨੀ ਰਿਬ, ਇੱਕ ਇੱਕ ਦੋ ਦੋ ਬੰਦੇ ਇੱਥੇ ਰਿਬ ਚੜ ਗਈ ਆ। ਕੌਣ ਬੰਦਾ ਇੱਥੋਂ ਰਿਬ ਚੁੱਕੂਗਾ, ਕਿੱਥੇ ਖੜੂਗਾ? ਅਸੀਂ ਸਾਡੇ ਤਾਂ ਅੱਗੇ ਸਮੇਂ ਮਾਰ ਹੋ ਗਈ ਆ, ਨਾ ਅਸੀਂ ਕੁਛ ਕਰਨ ਜੋਗੇ, ਨਾ ਕਣਕ ਬੀਜਣ ਜੋਗੇ। ਕੋਈ ਸਾਡੀ ਗੌਰਮੈਂਟ ਨੇ ਆਣ ਕੇ ਸਹਾਇਤਾ ਨਹੀਂ ਲਈ ਵੀ ਤੁਸੀਂ ਮਰ ਗਏ ਜੇ ਕਿ ਹੈਗੇ ਨੇ। ਠੀਕ ਆ, ਸਾਡੀ ਸੰਸਥਾ ਆਉਂਦੀਆਂ ਨੇ, ਕੋਈ ਹਰਿਆਣੇ ਤੋਂ ਆਉਣ ਡਿਆ ਵੀਰ, ਕੋਈ ਯੂਪੀ ਤੋਂ ਆਉਣ ਡਿਆ, ਕੋਈ ਕਿਤੋਂ ਆਉਣ ਡਿਆ, ਤੇ ਉਹ ਸਾਨੂੰ ਰਾਸ਼ਨ ਦੇ ਕੇ ਜਾਂਦੇ ਨੇ।
ਬਾਕੀ ਸਰਪਾ ਸਰਕਾਰ ਵੱਲੋਂ ਸਾਨੂੰ ਇੱਕ ਪੈਸੇ ਦੀ ਵੀ ਹੈਲਪ ਨਹੀਂ ਹੁਣ ਤੱਕ ਹੋਈ।
ਕੋਈ ਆਇਆ ਹੀ ਨਹੀਂ ਜੀ ਸਾਡੇ ਕੋਲ।
ਹਾਂਜੀ,
ਅੱਜ ਅੱਜ ਮੰਤਰੀ ਸਾਹਿਬ ਆਏ ਨੇ, ਉਹ ਟਰੈਕਟਰ 'ਤੇ ਆਣ ਕੇ ਫੇਰਾ ਮਾਰ ਕੇ ਚਲੇ ਗਏ ਨੇ। ਤੇ ਅਸੀਂ
ਫੋਟੋਆਂ ਲਵਾ ਕੇ ਚੱਲ ਗਏ ਆ, ਹੱਸ ਖੇਡ ਕੇ ਅਸੀਂ ਗੱਲ ਕਰਨੀ ਚਾਹੁੰਦੇ ਸੀ ਅਤੇ ਉਹ ਸਾਨੂੰ ਕੁਝ ਫਿਰ ਬੰਦੇ ਹੁੰਦੇ ਆ ਉਹਨਾਂ ਦੀ ਪਰਸਨਲ ਨਹੀਂ ਸਾਨੂੰ ਕਰਨ ਦਿੱਤੀ ਕਿਸੇ ਨੇ।
ਅਸੀਂ ਅੰਮ੍ਰਿਤਸਰ ਡੀ ਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹਨੇ ਸਾਡਾ ਆਣ ਕੇ ਸਾਡੀ ਆਵਾਜ਼ ਸੁਣੀ ਹੈ।